ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ Seera ਝੁਨੀਰ ਤੇ ਅੱਜ ਆਪਣੇ ਕੋਲੇ ਅੱਠ ਸੌ ਪਚਵੰਜਾ ਟਰੈਕਟਰ ਆਇਆ ਹੈਗਾ। ਕਿਹੜੇ ਏਰੀਏ 'ਚੋਂ ਆਇਆ, ਕਿਹੜਾ ਕਿਹੜੀ ਅਸੈਸਰੀ ਲਵਾਈ ਆ ਬਾਈ ਨੇ, ਕਿਹੜਾ ਸੈੱਟ ਲਵਾਇਆ, ਪੂਰੀ ਗੱਲਬਾਤ ਕਰਦੇ ਆਂ। ਆਇਓ ਤੁਹਾਨੂੰ ਆਪਾਂ ਦਿਖਾ ਦਈਏ ਸੈੱਟ। ਬਾਰਾਂ ਇੰਚੀ ਬਾਈ ਨੇ ਸੈੱਟ ਲਵਾਇਆ ਪੰਜ ਦੋ ਵਾਲਾ, ਦੋ ਸਬਵੂਫਰ ਹੈ, ਪੰਜ ਪੀਸ ਨੇ ਸਪੀਕਰ, ਦੋ ਇੱਧਰਲੀ ਸਾਈਡ ਤੇ ਹੈ, ਦੋ ਦੂਜੀ ਸਾਈਡ ਤੇ ਹੈ, ਇੱਕ ਫਰੰਟ ਤੇ ਲੱਗਿਆ ਹੋਇਆ ਤੇ ਚਾਰ ਵਾਲਾ ਲੱਗਿਆ ਹੋਇਆ ਇਹਦੇ ਨਾਲ ਮੋਨੋ। ਸੋਲਾਂ ਜੀ ਬੀ ਦਿੱਤੀ ਹੈ pen drive, A to Z ਆਪਾਂ ਸਾਰੀ ਦਿੱਤੀ ਹੈ ਫਿਟਿੰਗ ਕਰਕੇ ਬਾਈ ਨੂੰ। ਤੇ ਇੱਕ ਲਵਾਈ ਆ ਬਾਈ ਨੇ ਫਾਈਬਰ ਛਤਰੀ ਸਿੰਪਲ ਚ, ਬਾਰ ਲਾਈਟ ਲਵਾਈ ਆ ਬਾਈ ਨੇ ਇੱਕੀ ਇੰਚ, ਇੱਕ ਲਵਾਇਆ ਬਾਈ ਨੇ ਫੈਨ, ਐਲ ਈ ਡੀ ਲਾਈਟਾਂ ਦੋ ਪਿੱਛੇ ਲਵਾਈਆਂ ਹੋਈਆਂ। ਜੇ ਤੁਸੀਂ ਵੀ ਇਹ ਸੈੱਟ ਲਵਾਉਣਾ ਤਾਂ ਆਪਣੇ ਨਾਲ ਕਨੈਕਟ ਕਰ ਸਕਦੇ ਹੋ ਤੇ ਬਣੇ ਰਿਹਾ ਕਰੋ ਆਪਣੀ ਵੀਡੀਓ ਦੇ ਨਾਲ ਤੇ ਲਾਈਕ ਸ਼ੇਅਰ ਕਰ ਦਿਓ। ਤੇ ਪਿੰਡ ਬਾਈਆਂ ਦਾ ਬਡਰੁੱਖਾਂ, ਇਹ ਪੈਂਦਾ ਏਰੀਆ ਸੰਗਰੂਰ 'ਚ ਤੇ ਬਾਈਆਂ ਨੇ ਚਾਰ ਦਿਨ ਪਹਿਲਾਂ ਬੁੱਕ ਕਰਵਾਇਆ ਸੀ ਬੈਕ ਸਾਈਡ ਫੋਟੋ ਵਾਸਤੇ। ਜੇ ਤੁਸੀਂ ਫੋਟੋ ਨਹੀਂ ਲਵਾਉਣੀ ਤਾਂ ਆਪਣੇ ਕੋਲ ਐਟ ਅ ਟਾਈਮ ਲਿਜਾ ਸਕਦੇ ਹੋ, ਜੇ ਫੋਟੋ ਲਵਾਉਣੀ ਆ ਤਾਂ ਬੁੱਕ ਕਰਨਾ ਪਊਗਾ। ਬਣੇ ਹੋਇਆ ਕਰੋ ਆਪਣੇ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।